ਉਹ ਕੱਟ ਕੇ ਚਲਾਨ ਸਾਨੂੰ ਮਿਲਦਾ ਏ ਨਾਮਣਾ ਬਿਨਾ ਗੱਲੋਂ ਐਵੇਂ ਸਾਨੂੰ ਕਰੋ ਬਦਨਾਮਣਾ ਉਹ ਕੱਟ ਕੇ ਚਲਾਨ ਸਾਨੂੰ ਮਿਲਦਾ ਏ ਨਾਮਣਾ ਬਿਨਾ ਗੱਲੋਂ ਐਵੇਂ ਸਾਨੂੰ ਕਰੋ ਬਦਨਾਮਣਾ ਉਹ ਕਿਸੇ ਨਾਲ ਕਿਤੇ ਨਾ ਕੋਈ ਵਾਰਦਾਤ ਹੋ ਜੇ ਇਸੇ ਕਰਕੇ ਆ ਨਾ ਕੇ ਅਸੀਂ ਲਾਏ ਹੋਇਆ ਉਹ ਚੌਂਕਾਂ ਵਿੱਚ ਲਾਲ ਬੱਤੀ ਜੰਪ ਕਰਦੇ ਥੋਡੀ ਸੇਫਟੀ ਦੇ ਰੂਲ ਜੋ ਬਣਾਏ ਹੋਇਆ ਉਹ ਚੌਂਕਾਂ ਵਿੱਚ ਲਾਲ ਬੱਤੀ ਜੰਪ ਕਰਦੇ ਥੋਡੀ ਸੇਫਟੀ ਦੇ ਰੂਲ ਜੋ ਬਣਾਏ ਹੋਇਆ ਉਹ ਕਾਗਜ਼ ਜੇ ਪੁੱਛੋ ਕਹਿੰਦੇ ਘਰ ਅੱਜ ਰਹਿ ਗਏ ਕੰਮ ਸੀ ਜ਼ਰੂਰੀ ਤਾਈਓ ਤਿੰਨ ਜਾਣੇ ਬਹਿ ਗਏ ਉਹ ਕਾਗਜ਼ ਜੇ ਪੁੱਛੋ ਕਹਿੰਦੇ ਘਰ ਅੱਜ ਰਹਿ ਗਏ ਕੰਮ ਸੀ ਜ਼ਰੂਰੀ ਤਾਈਓ ਤਿੰਨ ਜਾਣੇ ਬਹਿ ਗਏ ਪਹਿ ਹੀ ਆ ਦੱਸੋ ਕਿਵੇਂ ਸੀਟ ਬੈਲਟ ਲਾਈ ਉਹ ਆਪ ਹੀ ਆ ਦੱਸੋ ਕਿਵੇਂ ਸੀਟ ਬੈਲਟ ਲਾਈ ਤੇ ਕਿੱਲੇ ਆਣੇ ਹੈਲਮਟ ਪਾਏ ਹੋਇਆ ਕਾਤੋਂ ਚੌਂਕਾ ਵਿੱਚ ਲਾਲ ਬੱਤੀ ਜੰਪ ਕਰਦੇ ਢੋਡੀ ਸੇਫਟੀ ਰੂਲ ਜੋ ਬਣਾਏ ਹੋਇਆ ਉਹ ਚੌਂਕਾ ਵਿੱਚ ਲਾਲ ਬੱਤੀ ਜੰਪ ਕਰਦੇ ਢੋਡੀ ਸੇਫਟੀ ਰੂਲ ਜੋ ਬਣਾਏ ਹੋਇਆ ਕਿ ਕੋ ਨਸ਼ਾ ਹੈ ਮੇ ਗੱਡੀਆਂ ਪਜਾਈਏ ਨਾ ਬਿਨਾ ਗੱਲੋਂ ਜਾਨ ਨੂੰ ਵੀ ਖਤਰੇ ਚ ਪਾਈਏ ਨਾ ਉਹ ਕਰਕੇ ਕੋ ਨਸ਼ਾ ਹੈ ਗੱਡੀਆਂ ਪਜਾਈਏ ਨਾ ਬਿਨਾ ਗੱਲੋਂ ਜਾਨ ਨੂੰ ਵੀ ਖਤਰੇ ਚ ਪਾਈਏ ਨਾ ਉਹ ਵੇਖਦਾ ਏ ਲੋਦੀ ਰੋਜ ਸੜਕਾਂ ਦੇ ਉੱਤੇ ਉਹ ਵੇਖਦਾ ਏ ਲੋਦੀ ਰੋਜ ਸੜਕਾਂ ਦੇ ਉੱਤੇ ਪੁੱਤ ਕਿੰਨੀਆਂ ਹੀ ਮਾਵਾੜੇ ਗਵਾਏ ਹੋਇਆ ਕਾ ਚੌਂਕਾ ਵਿੱਚ ਲਾਲ ਬੱਤੀ ਜੰਪ ਕਰਦੇ ਢੋਡੀ ਸੇਫਟੀ ਦੇ ਰੂਲ ਜੋ ਬਣਾਏ ਹੋਇਆ ਉਹ ਚੌਂਕਾ ਵਿੱਚ ਲਾਲ ਬੱਤੀ ਜੰਪ ਕਰਦੇ ਢੋਡੀ ਸੇਫਟੀ ਦੇ ਰੂਲ ਜੋ ਬਣਾਏ ਹੋਇਆ ਕਿਆ ਬਾਤ ਹੈ ਕਿਆ ਬਾਤ ਬੋਲੋ ਬੋਲ ਸੁਣਾ ਯਾਰ ਬੋਲੋ ਬੋਲਣਾ ਮੈਂ ਅੱਜ ਸੁਣਿਆ ਪਹਿਲੀ ਵਾਰੀ ਗਾਣਾ